ਸਾਧ ਸੰਗਤ ਜੀਓ, Dhan Guru Gobind Singh Ji channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਮਹਾਂ ਪਰਲੋ ਦੀ ਸ਼ੁਰੂਆਤ ਜਿਹੜੀ ਹੈ ਉਹ ਹੋ ਚੁੱਕੀ ਹੈ। ਕਿਹਾ ਜਾ ਰਿਹਾ ਹੈ ਕਿ ਜਿਹੜੀ ਮਹਾਂ ਪਰਲੋ ਹੈ ਉਹ ਹੁਣ ਆ ਚੁੱਕੀ ਹੈ। ਬਿਲਕੁਲ ਮਹਾਂ ਪਰਲੋ ਜਿਹੜੀ ਹੈ ਉਹ ਹੁਣੇ ਤੋਂ ਸਟਾਰਟ ਹੈ। ਸਾਧ ਸੰਗਤ, ਜੇ ਅਸੀਂ ਹਲੇ ਵੀ ਰੱਬ ਨੂੰ ਨਾ ਸਮਝਿਆ, ਉਹਦੇ ਰੰਗਾਂ ਨੂੰ ਨਾ ਸਮਝੇ ਤੇ ਸਾਧ ਸੰਗਤ ਉਹਦੇ ਭੇਦ ਨੂੰ ਨਾ ਜਾਣਿਆ ਤੇ ਫਿਰ ਕੋਈ ਫਾਇਦਾ ਨਹੀਂ, ਫਿਰ ਤੇ ਨੁਕਸਾਨ ਬਹੁਤ ਵੱਡਾ ਹੋਣਾ। ਤੇ ਇੱਥੋਂ ਤੱਕ ਕਿ ਪੰਜਾਹ ਪੰਜਾਹ ਫੁੱਟ ਜਿਹੜਾ ਪਾਣੀ ਹੈ ਉਹ ਚੜ੍ਹ ਜਾਣਾ ਤੇ ਸਾਡੇ ਹੱਥ ਜਿਹੜਾ ਹੈ ਕੁਝ ਵੀ ਨਹੀਂ ਲੱਗਣਾ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਿਸ ਤਰ੍ਹਾਂ ਅਸੀਂ ਵੇਖਦੇ ਹਾਂ ਕਿ ਮਹਾਂ ਪਰਲੋ, ਹੁਣ ਇਹ ਤੋਂ ਬਾਅਦ ਹੋਰ ਮਹਾਂ ਪਰਲੋ ਕੀ ਆਏਗੀ ਕਿ ਬੰਦਾ ਜਿਹੜਾ ਹੈ ਸਾਰਿਆਂ ਪਾਸਿਆਂ ਤੋਂ ਮਜਬੂਰ ਹੋ ਜਾਏ ਤੇ ਬੰਦਾ ਜਿਹੜਾ ਹੈ ਕਿਸੇ ਜੋਗਾ ਵੀ ਨਾ ਰਹੇ, ਜਾਂ ਇੰਜ ਕਹਿ ਲਓ ਵੀ ਬੰਦੇ ਕੋਲੇ ਕੋਈ ਸਮੱਗਰੀ ਨਾ ਹੋਵੇ, ਕੋਈ ਰਾਹਤ ਵੀ ਨਾ ਪਹੁੰਚੇ, ਜਾਂ ਫਿਰ ਇੰਜ ਕਹਿ ਲਓ ਵੀ ਚਾਰੇ ਪਾਸੇ ਪਾਣੀਓ ਪਾਣੀ ਦਿਖਾਈ ਦੇਵੇ ਤੇ ਆਪਣੀ ਜਾਨ ਵੀ ਜਿਹੜੀ ਹੈ ਜੋਖਿਮ ਦੇ ਵਿੱਚ ਆ ਜਾਏ ਤੇ ਆਪਣੇ ਘਰ ਦਾ ਸਾਜੋ ਸਮਾਨ ਵੀ ਖਰਾਬ ਹੋ ਜਾਏ। ਜਿਸ ਤਰ੍ਹਾਂ ਹੜ੍ਹਾਂ ਦੇ ਵਿੱਚ ਹੁਣ ਕਈ ਘਰਾਂ ਦੇ ਹਾਲਾਤ ਬਣ ਗਏ ਨਾ, ਘਰਾਂ ਦੇ ਵਿੱਚ ਪਾਣੀ ਚੜ੍ਹ ਗਿਆ, ਲੋਕਾਂ ਦੀਆਂ ਬਣਾਈਆਂ ਹੋਈਆਂ ਆਲੀਸ਼ਾਨ ਕੋਠੀਆਂ ਢਹਿ ਗਈਆਂ ਤੇ ਕੱਚੇ ਘਰਾਂ ਦੀ ਤੇ ਗੱਲ ਹੀ ਛੱਡ ਦਿਓ। ਸਾਧ ਸੰਗਤ, ਇੱਟ ਬਾਲੇ ਵਾਲੇ ਘਰ ਜਿਹੜੇ ਨੇ ਉਹ ਉਹਨਾਂ ਦੇ ਘਰ ਵੀ ਢਹਿ ਗਏ ਤੇ ਬੜਾ ਨੁਕਸਾਨ ਹੋਇਆ, ਬਹੁਤ ਸਾਰਾ ਨੁਕਸਾਨ ਹੋ ਚੁੱਕਿਆ ਹੈ। ਹੋਰ ਆਪਾਂ ਮਹਾਂ ਪਰਲੋ ਕਿਵੇਂ ਸਮਝਾਂਗੇ ਵੀ ਕਿਹੜੇ ਹਿਸਾਬ ਨਾਲ ਆਏਗੀ? ਇਹ ਮਹਾਂ ਪਰਲੋ ਹੀ ਹੈ। ਕਈ ਕਹਿੰਦੇ ਜੀ ਮਹਾਂ ਪਰਲੋ ਆਉਣੀ ਹੈ ਜੀ, ਹਜੇ ਤਾਂ ਹਜੇ ਤਾਂ ਦੇਖਿਓ, ਹਜੇ ਤਾਂ ਕੁਝ ਵੀ ਨਹੀਂ, ਸਾਰਾ ਕੁਝ ਹੋਰ ਆਏਗਾ। ਮੈਂ ਕਹਿੰਦਾ ਵੀ ਇਸ਼ਾਰਾ ਕਾਫੀ ਹੈ। ਇਹ ਚੀਜ਼ ਸੋਚੋ ਵੀ ਅਸੀਂ ਅੱਜ ਇਹ ਚੀਜ਼ ਤੋਂ ਵੀ ਮਹਾਂ ਪਰਲੋ ਸਾਡੇ ਤੋਂ ਸਹਾਰੀ ਨਹੀਂ ਜਾਣੀ। ਕੀ ਅਸੀਂ ਰਾਜੀ ਹਾਂ ਵੀ ਮਹਾਂ ਪਰਲੋ ਆਵੇ? ਜੇ ਮਹਾਂ ਪਰਲੋ ਪਰਮਾਤਮਾ ਨੇ ਚਾੜ੍ਹ ਦਿੱਤੀ ਨਾ, ਸਾਡੇ ਤੋਂ ਸਹਾਰ ਨਹੀਂ ਹੋਣਾ। ਜੇ ਮਹਾਂ ਪਰਲੋ ਪਰਮਾਤਮਾ ਨੇ ਇੱਕ ਵਾਰੀ ਇਸ਼ਾਰਾ ਕਰ ਦਿੱਤਾ ਨਾ, ਤੇ ਮਹਾਂ ਪਰਲੋ ਨੂੰ ਅਸੀਂ ਸਾਂਭ ਨਹੀਂ ਸਕਣਾ। ਮਹਾਂ ਪਰਲੋ ਦੇ ਵਿੱਚ ਨੁਕਸਾਨ ਜਿਹੜਾ ਪੂਰੀ ਪ੍ਰਕਿਰਤੀ ਦਾ ਹੋਣਾ, ਪੂਰੀ ਦੁਨੀਆ ਦਾ ਹੋਣਾ। ਜੇ ਇੱਕ ਵਾਰੀ ਮਹਾਂ ਪਰਲੋ ਚੜ੍ਹ ਗਈ ਤੇ ਅਸੀਂ ਕੁਛ ਵੀ ਵੇਖਾਂਗੇ ਨਹੀਂ, ਕਿਉਂਕਿ ਪਾਣੀ ਇੰਨਾ ਚੜ੍ਹ ਜਾਣਾ। ਮਹਾਰਾਜ ਨੇ ਤਾਂ ਇੱਥੋਂ ਤੱਕ ਕਿਹਾ, ਕਹਿੰਦੇ ਭਾਈ ਸੱਠ ਤੋਂ ਪੈਂਹਠ, ਸੱਤਰ ਸੱਤਰ ਫੁੱਟ ਜਿਹੜਾ ਪਾਣੀ ਚੜ੍ਹ ਜਾਣਾ। ਹੁਣ ਸੱਤਰ ਫੁੱਟ ਜਿੱਥੇ ਪਾਣੀ ਚੜੂਗਾ, ਕੀ ਉੱਥੇ ਕੁਝ ਬਚੂਗਾ ਜਾਂ ਕੁਝ ਦਿਸੂਗਾ? ਇਹ ਤੁਸੀਂ ਖੁਦ ਇਸ ਚੀਜ਼ ਨੂੰ ਸੋਚ ਲਓ, ਉੱਥੇ ਕੀ ਨਜ਼ਰ ਆਊਗਾ? ਦੁਨੀਆ ਕਦੋਂ ਸਮਝੇਗੀ, ਦੁਨੀਆ ਕਦੋਂ ਵਿਚਾਰੇਗੀ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਪਤਾ ਨਹੀਂ ਕਿਹੜੀ ਗੱਲੋਂ ਹਜੇ ਤੱਕ ਸਾਨੂੰ ਬਚਾ ਰਹੇ ਨੇ, ਕਿਹੜੀ ਗੱਲੋਂ ਹਜੇ ਤੱਕ ਸਾਨੂੰ ਉਹ ਇਸ਼ਾਰਾ ਕਰ ਰਹੇ ਨੇ ਵੀ ਭਾਈ ਹਲੇ ਵੀ ਸਮਝ ਜਾਓ। ਪਰਮਾਤਮਾ ਦੇ ਨਾਮ ਦੀ ਜਿਹੜੀ ਘਾਟ ਹੈ, ਸਤਿਗੁਰੂ ਦੇ ਨਾਮ ਦੀ ਜਿਹੜੀ ਘਾਟ ਹੈ, ਇਹ ਮਨੁੱਖ ਜਿਹੜਾ ਹੈ ਰੱਬ ਨੂੰ ਟੱਬ ਦੱਸੀ ਜਾ ਰਿਹਾ, ਰੱਬ ਨੂੰ ਮੰਨਣ ਲਈ ਇਹ ਤਿਆਰ ਹੀ ਹੈ ਨਹੀਂ। ਅੱਜ ਜਿੰਨੇ ਆਪੂ ਬਣੇ ਗੁਰੂ ਬਾਬੇ ਸੀ, ਉਹਨਾਂ ਲੋਕਾਂ ਨੂੰ ਪਹਿਲੇ ਪਤਾ ਨਹੀਂ ਸੀ ਵੀ ਹੜ੍ਹ ਆਉਣਗੇ, ਉਹਨਾਂ ਲੋਕਾਂ ਨੇ ਦੱਸਿਆ ਕਿਉਂ ਨਹੀਂ?
ਸਾਧ ਸੰਗਤ, ਉਹਨਾਂ ਲੋਕਾਂ ਨੇ ਵਿਚਾਰਿਆ ਕਿਉਂ ਨਹੀਂ? ਕੀ ਸਿਰ ਜਿਹਾ ਘੁਮਾ ਕੇ ਉਹ ਲੋਕਾਂ ਦੀ ਪੁੱਛਾ ਕੱਢਣ ਜੋਗੇ ਆ? ਤੇਰੇ ਤੇ ਫਲਾਣੇ ਨੇ ਆਹ ਕਰਾਤਾ ਜੀ, ਧਾਗੇ ਤਵੀਤ ਕਰਨ ਜੋਗੇ ਆ, ਲੋਕਾਂ ਦੇ ਕੰਨਾਂ ਦੇ ਵਿੱਚ ਫੂਕਾਂ ਮਾਰਨ ਜੋਗੇ ਆ ਜਾਂ ਲੋਕਾਂ ਨੂੰ ਮੁੰਡੇ ਦੇਣ ਜੋਗੇ ਆ? ਆਪਾਂ ਵੇਖਦੇ ਆ ਨਾ ਕਿ ਉਹ ਬਾਬਿਆਂ ਨੇ ਅੱਜ ਤੱਕ ਇਹ ਨਹੀਂ ਦੱਸਿਆ ਵੀ ਭਾਈ ਮਹਾਂਪਰਲੋ ਆਏਗੀ, ਹੜ੍ਹ ਆਉਣਗੇ, ਆਪੋ ਆਪਣਾ ਸਾਜੋ ਸਮਾਨ ਜਿਹੜਾ ਹੈ ਉਹ ਕਾਇਮ ਕਰ ਲਓ। ਪਰ ਅਸੀਂ ਲੋਕਾਂ ਨੇ ਉਹਨਾਂ ਲੋਕਾਂ ਨੂੰ ਬਾਬੇ ਬਣਾ ਰੱਖਿਆ ਤੇ ਅਸੀਂ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਰੀਕ ਬਣਾ ਦਿੱਤਾ। ਕਹਿਣ ਤੋਂ ਭਾਵ ਜੇ ਅਸੀਂ ਉਹਨਾਂ ਦੀ ਮਾਨਤਾ ਕਰਦੇ ਹਾਂ, ਮਾਨਤਾ ਕਰਦੇ ਹਾਂ, ਇੱਕ ਸਰੀਰ ਗੁਰੂ ਕਿਵੇਂ ਹੋ ਸਕਦਾ? ਜੇ ਚਲੋ ਠੀਕ ਹੈ, ਸਰੀਰ ਦਾ ਸਤਿਕਾਰ ਹੈ, ਪਰ ਸਰੀਰ ਨੂੰ ਰੱਬ ਸਮਝਣ ਲੱਗ ਜਾਣਾ, ਉਹਨੂੰ ਬਾਬਾ ਸਮਝਣ ਲੱਗ ਜਾਣਾ, ਜੇ ਉਹ ਬਾਬਾ ਹੈ ਪੂਰਨ ਗੁਰੂ ਦਾ ਰੂਪ ਹੈ ਤੇ ਫਿਰ ਗੁਰੂ ਦੀ ਅਹਿਮੀਅਤ ਕੀ ਰਹਿ ਗਈ? ਸਭ ਤੋਂ ਵੱਡੀ ਗੱਲ ਕਿ ਜੇ ਉਹੀ ਗੁਰੂ ਹੈ ਤੇ ਗੁਰੂ ਦੀ ਅਹਿਮੀਅਤ ਕੀ ਰਹਿ ਗਈ? ਸਾਧ ਸੰਗਤ, ਜਿਹੜੇ ਲੋਕ ਬਾਬਿਆਂ ਨੂੰ ਬਾਬਿਆਂ ਨੂੰ ਜਿਹੜਾ ਹੈ ਆਪਣਾ ਗੁਰੂ ਮੰਨਦੇ ਨੇ, ਆਪਣਾ ਸਭ ਕੁਝ ਮੰਨਦੇ ਨੇ, ਉਹਨਾਂ ਨੂੰ ਇਹ ਗੱਲ ਪੁੱਛੋ ਵੀ ਕੀ ਤੁਹਾਨੂੰ ਪਤਾ ਨਹੀਂ ਸੀ ਵੀ ਹੜ੍ਹ ਆਉਣਗੇ? ਤੁਸੀਂ ਸਾਨੂੰ ਮਾੜਾ ਜਿਹਾ ਦੱਸ ਦਿੰਦੇ, ਅਸੀਂ ਆਪਣਾ ਬਚਾਅ ਕਰ ਲੈਂਦੇ ਤੇ ਅੱਜ ਸਾਡਾ ਜਿੰਨਾ ਨੁਕਸਾਨ ਹੋਇਆ, ਪੂਰੀ ਪ੍ਰਕਿਰਤੀ ਦਾ ਨੁਕਸਾਨ ਹੋਇਆ, ਕੀ ਤੁਹਾਨੂੰ ਤਰਸ ਨਹੀਂ ਆਇਆ? ਗੁਰੂ ਨਾਨਕ ਸਾਹਿਬ ਨੇ ਤੇ ਪਰਮਾਤਮਾ ਨੂੰ ਵੀ ਇੱਕ ਵਾਰ ਕਹਿ ਦਿੱਤਾ ਸੀ, ਏਤੀ ਮਾਰ ਪਈ ਕਰ ਲਾਣੇ ਤੈਂ ਕੀ ਦਰਦ ਨਾ ਆਇਆ। ਉਹਨਾਂ ਨੇ ਅਕਾਲ ਪੁਰਖ ਨੂੰ ਵੀ ਸਵਾਲ ਖੜਾ ਕਰ ਦਿੱਤਾ ਸੀ, ਕਹਿੰਦੇ ਪਰਮਾਤਮਾ ਜੀ ਆਹ ਸਾਰਾ ਕੁਝ ਹੋਇਆ, ਬਾਬਰ ਚੜ੍ਹ ਕੇ ਆਇਆ ਤੇ ਕਹਿੰਦੇ ਕਿੰਨੀਆਂ ਇਸਤਰੀਆਂ ਦੇ ਜਿਹੜੇ ਸੀ ਉਹ ਮੱਥਿਆਂ ਦੇ ਸੰਧੂਰ ਮਿਟ ਗਏ। ਕਹਿਣ ਤੋਂ ਭਾਵ ਵੀ ਕਿੰਨਾ ਕੁਝ ਜਿਹੜਾ ਹੈ ਖੂਨ ਖਰਾਬਾ ਹੋਇਆ। ਇਹ ਰੱਬ ਜੀ, ਪਰਮਾਤਮਾ ਜੀ, ਤੈਨੂੰ ਦਰਦ ਨਹੀਂ ਆਇਆ ਇੰਨਾ ਸਭ ਕੁਝ ਵੇਖ ਕੇ? ਇੱਕ ਵਕਤ ਸੀ, ਕਹਿਣ ਤੋਂ ਭਾਵ ਵੀ ਅੱਜ ਇਹਨਾਂ ਬਾਬਿਆਂ ਨੂੰ ਸਵਾਲ ਕਰੋ ਵੀ ਇੰਨਾ ਸਭ ਕੁਝ ਪਾਣੀਆਂ ਦੇ ਵਿੱਚ ਰੁੜ ਗਿਆ, ਕੀ ਤੁਹਾਨੂੰ ਰੱਤੀ ਭਰ ਵੀ ਤਰਸ ਨਹੀਂ ਆਇਆ? ਤੁਸੀਂ ਇੱਕ ਵਾਰੀ ਵੀ ਜਿਹੜਾ ਹੈ ਤਰਸ ਨਹੀਂ ਖਾ ਸਕੇ, ਇੱਕ ਵਾਰੀ ਵੀ ਨਹੀਂ ਜਿਹੜਾ ਹੈ ਇਹ ਗੱਲ ਦੱਸ ਸਕੇ ਵੀ ਭਾਈ ਹੜ੍ਹ ਆਉਣ ਵਾਲੇ, ਆਪਣਾ ਬਚਾਅ ਕਰ ਲਓ। ਚਲੋ ਖੈਰ, ਮਹਾਪਰਲੋ ਜੇ ਆ ਗਈ ਤਾਂ ਉਹਦੇ ਵਿੱਚ ਕੁਝ ਨਹੀਂ ਬਚਣਾ। ਸਾਧ ਸੰਗਤ, ਇਹ ਮਹਾਪਰਲੋ ਦਾ ਸਾਨੂੰ ਸੰਕੇਤ ਹੈ ਵੀ ਭਾਈ ਹਲੇ ਤੱਕ ਬਚ ਜਾਓ ਜੇਕਰ ਤੁਸੀਂ ਬਚ ਸਕਦੇ ਹੋ। ਕਹਿੰਦੇ ਭਾਈ ਪਰਮਾਤਮਾ ਪਤਾ ਨਹੀਂ ਕੀ ਮਨ ਬਣਾਈ ਬੈਠਾ ਹੈ, ਹਜੇ ਤੱਕ ਸਾਨੂੰ ਸੰਕੇਤ ਹੀ ਦੇਈ ਜਾ ਰਿਹਾ ਵੀ ਜੇ ਮਨੁੱਖ ਬਦਲ ਜਾਣ, ਕਿਉਂਕਿ ਅੱਜ ਦੁਨੀਆ ਦੇ ਵਿੱਚ ਅਧਰਮ ਬਹੁਤਾ ਜ਼ਿਆਦਾ ਹੋ ਗਿਆ, ਧਰਮ ਇੱਥੇ ਰਿਹਾ ਕੋਈ ਨਹੀਂ, ਧਰਮ ਕੋਈ ਨਹੀਂ ਰਿਹਾ, ਅਧਰਮ ਜਿਹੜਾ ਹੈ ਉਹ ਸਿਖਰਾਂ ਤੇ ਹੈ, ਧਰਮ ਜਿਹੜਾ ਹੈ ਉਹ ਇੱਥੋਂ ਬੜਾ ਖੰਭ ਲਾ ਕੇ ਉੱਡ ਚੁੱਕਿਆ ਹੈ। ਮੇਰੇ ਪਾਤਸ਼ਾਹ ਕਹਿੰਦੇ ਅਧਰਮ ਜਿਹੜਾ ਹੈ ਉਹ ਫੈਲ ਚੁੱਕਿਆ ਹੈ। ਕਹਿੰਦੇ ਗੁਰੂ ਨੂੰ ਗੁਰੂ ਮੰਨਣ ਵਾਲੇ ਵੀ ਜਿਹੜੇ ਨੇ ਆਪਣੇ ਪ੍ਰਣ ਤੇ ਨਹੀਂ ਟਿਕ ਰਹੇ। ਕਹਿੰਦੇ ਹਰ ਕੋਈ ਜਿਹੜਾ ਹੈ ਉਹ ਭੱਜਿਆ ਫਿਰ ਰਿਹਾ ਹੈ, ਹਰ ਕੋਈ ਜਿਹੜਾ ਹੈ ਉਹ ਇੱਥੋਂ ਦੂਰ ਹੋਣ ਦੀ ਕੋਸ਼ਿਸ਼ ਕਰ ਰਿਹਾ ਹੈ, ਹਰ ਕੋਈ ਜਿਹੜਾ ਹੈ ਇਸ ਤਰੀਕੇ ਦੇ ਨਾਲ ਭੱਜਿਆ ਫਿਰ ਰਿਹਾ ਹੈ। ਪਰ ਕਹਿੰਦੇ ਇਹ ਗੱਲ ਜ਼ਰੂਰ ਯਾਦ ਰੱਖਿਆ ਜੇ, ਇਸ ਗੱਲ ਨੂੰ ਜਿਹੜਾ ਹੈ ਜ਼ਰੂਰ ਵਿਚਾਰ ਕੇ ਵੇਖਿਆ ਜੇ, ਜਿਹੜਾ ਸਤਿਗੁਰੂ ਮਹਾਰਾਜ ਜੀ ਦੇ ਨੇੜੇ ਹੋ ਜਾਂਦਾ ਹੈ ਤੇ ਜਿਹੜਾ ਸਤਿਗੁਰੂ ਦੀ ਪਾਵਨ ਬਾਣੀ ਨੂੰ ਪੜ੍ਹਦਾ, ਜਿਹੜਾ ਗੁਰੂ ਤੇ ਵਿਸ਼ਵਾਸ ਕਰਦਾ, ਜਿਹੜਾ ਮੰਗਦਾ ਹੀ ਗੁਰੂ ਤੋਂ ਹੈ, ਸਤਿਗੁਰੂ ਜੀ ਤੁਸੀਂ ਕਿਰਪਾ ਕਰਿਓ ਪਾਤਸ਼ਾਹ ਜੀ, ਤੁਸੀਂ ਹੋਏ ਰਹਿਮਤ ਕਰਿਓ, ਮੈਨੂੰ ਹੋਰ ਕਿਸੇ ਤੋਂ ਆਸ ਨਹੀਂ ਹੈ ਤੇ ਮੈਂ ਕਿਸੇ ਤੋਂ ਹੋਰ ਮੰਗਣਾ ਵੀ ਨਹੀਂ ਹੈ। ਤੇ ਮੇਰੇ ਸਤਿਗੁਰੂ ਜੀ ਉਹਦੇ ਤੇ ਕਿਰਪਾ ਕਰਦੇ ਨੇ ਤੇ ਪਿਆਰਿਓ ਹੋਸ ਉਹਦੇ ਬਹਾਨੇ ਨਾਲ ਦੂਸਰਿਆਂ ਨੂੰ ਵੀ ਤੱਤੀ ਵਾਹ ਨਹੀਂ ਲੱਗਣ ਦਿੰਦੇ। ਤੇ ਜਿਹੜੇ ਆਪੋ ਆਪ ਗੁਰੂ ਬਣੇ ਬੈਠੇ ਆ, ਜਿਹੜੇ ਕਹਿੰਦੇ ਆ ਸਾਡੇ ਤੋਂ ਬਿਨਾਂ ਪੱਤਾ ਨਹੀਂ ਹਿਲਦਾ, ਜਿਹੜੇ ਕਹਿੰਦੇ ਆ ਜੀ ਅਸੀਂ ਓ ਸਾਰਾ ਕੁਝ, ਅਸੀਂ ਓ ਕਰਨ ਹਾਰੇ ਆ, ਤੇ ਗੁਰਮੁਖ ਪਿਆਰਿਓ ਇਹ ਗੱਲ ਯਾਦ ਰੱਖਿਓ ਵੀ ਇਹਨਾਂ ਲੋਕਾਂ ਤੋਂ ਕੱਖ ਵੀ ਨਹੀਂ ਹੋਣਾ। ਗੁਰੂ ਨਾਨਕ ਸਾਹਿਬ ਤੇ ਜੇ ਕੌੜੇ ਰੀਠੇ ਦੇ ਦਰਖਤ ਥੱਲੇ ਜਾ ਕੇ ਬੈਠੇ, ਉਹ ਕੌੜੇ ਰੀਠੇ ਵੀ ਮਿੱਠੇ ਕਰ ਦਿੱਤੇ। ਅੱਜ ਕੱਲ੍ਹ ਵਾਲੇ ਬਾਬਿਆਂ ਤੋਂ ਤੇ ਇੱਕ ਨਿੰਮ ਦੀ ਨਮੋਲੀ ਮਿੱਠੀ ਨਹੀਂ ਹੋਣੀ। ਕਹਿਣ ਤੋਂ ਭਾਵ ਵੀ ਮਹਾਂ ਪਰਲੋ ਤਾਂ ਆਏਗੀ ਜੇਕਰ ਅਸੀਂ ਹਲੇ ਵੀ ਨਾ ਸੰਕੇਤ ਨੂੰ ਸਮਝਿਆ, ਪਰਮਾਤਮਾ ਦਾ ਜਿਹੜਾ ਹੈ ਨਾਮ ਲਈਏ, ਸਾਰੇ ਜਾਣੇ ਬੈਠ ਕੇ ਆਪਾਂ ਆਪਣੇ ਅੰਦਰੋਂ ਆਵਾਜ਼ ਮਾਰੀਏ, ਸਤਿਗੁਰੂ ਜੀ ਕਿਰਪਾ ਕਰਿਓ, ਪਾਤਸ਼ਾਹ ਜੀ ਮਿਹਰਾਮਤ ਕਰਿਓ। ਯਾਦ ਰੱਖਿਓ ਜਦੋਂ ਹਰ ਇੱਕ ਮੁਖ ਦੇ ਵਿੱਚੋਂ ਮੂਲ ਮੰਤਰ ਸਾਹਿਬ ਦਾ ਆਵਾਜ਼ਾ ਆਏਗਾ, ਹਰ ਇੱਕ ਮੁਖ ਦੇ ਵਿੱਚੋਂ ਗੁਰਬਾਣੀ ਦੀ ਆਵਾਜ਼ ਆਏਗੀ, ਹਰ ਇੱਕ ਮੁਖ ਦੇ ਵਿੱਚੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਪੜ੍ਹਿਆ ਜਾਏਗਾ ਤੇ ਮੇਰੇ ਸਤਿਗੁਰੂ ਜੀ ਫੇਰ ਕਿਰਪਾ ਕਰਨਗੇ। ਤੇ ਜਦੋਂ ਆਪਾਂ ਪਾਵਨ ਬਾਣੀ ਨੂੰ ਵਿਚਾਰਾਂਗੇ, ਜਦੋਂ ਆਪਾਂ ਸਤਿਗੁਰੂ ਦੀ ਪਾਵਨ ਬਾਣੀ ਨੂੰ ਸਮਝਾਂਗੇ, ਆਪਾਂ ਖੁਦ ਸਮਝਾਂਗੇ ਤੇ ਹੋਰਾਂ ਨੂੰ ਸਮਝਾਵਾਂਗੇ, ਸਮਝਾਉਣ ਦੇ ਵਿੱਚ ਕਾਮਯਾਬ ਹੋਵਾਂਗੇ। ਭਾਈ ਗੁਰੂ ਨਾਲ ਜੁੜੀਏ, ਆਹ ਵਹਿਮਾਂ ਭਰਮਾਂ ਤੋਂ ਦੂਰ ਹੋਈਏ ਤੇ ਮੇਰੇ ਸਤਿਗੁਰੂ ਜੀ ਸਾਡੇ ਤੇ ਕਿਰਪਾ ਤਾਂ ਕਰਨਗੇ, ਮੇਰੇ ਪਾਤਸ਼ਾਹ ਜੀ ਸਾਡੇ ਤੇ ਮਿਹਰਾਮਤ ਤਾਂ ਕਰਨਗੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਜਿਹੜੀ ਹੈ ਸਾਡੇ ਤੇ ਤਾਂ ਹੋਏਗੀ। ਹੁਣ ਸਿੱਖੋ ਇੱਕ ਗੱਲ ਜਾਣ ਲਿਓ ਵੀ ਸਮਾਂ ਹੁਣ ਉਹ ਨਹੀਂ ਰਿਹਾ ਅਵੇਸਲੇ ਹੋ ਕੇ ਰਹਿਣ ਦਾ, ਇੱਥੇ ਸਮਾਂ ਹੈ ਹੁਣ ਆਪਣੇ ਆਂਢ ਗੁਆਂਢ ਦੇ ਵਿੱਚ ਗੁਰੂ ਨਾਲ ਸਾਰਿਆਂ ਨੂੰ ਜੋੜਨ ਦਾ, ਤੇ ਆਪਾਂ ਵੀ ਪ੍ਰੋਪਰ ਹੋ ਕੇ ਜੁੜੀਏ। ਤੇ ਆ ਜਿਹੜਾ ਆਪਾਂ ਵੇਖਦੇ ਹਾਂ ਨਾ ਨਵਾਂ ਹੀ ਪਖੰਡ ਵੀ ਬਾਬੇ ਏਦਾਂ ਜੀ ਏਦਾਂ ਜੀ, ਇਹਨਾਂ ਸਾਰਿਆਂ ਤੋਂ ਅਸੀਂ ਸੁਚੇਤ ਹੋਈਏ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਅਸੀਂ ਪੜ੍ਹੀਏ, ਸਤਿਗੁਰੂ ਦੀ ਪਾਵਨ ਬਾਣੀ ਨੂੰ ਅਸੀਂ ਵਿਚਾਰੀਏ ਤੇ ਮੇਰੇ ਸਤਿਗੁਰੂ ਜੀ ਸਾਡੇ ਤੇ ਕਿਰਪਾ ਜਿਹੜੀ ਹੈ ਤਦ ਕਰਨਗੇ। ਸੋ ਆਪਾਂ ਮਹਾਂ ਪਰਲੋ ਦੀ ਜਿਹੜੀ ਹੈ ਉਡੀਕ ਨਾ ਕਰੀਏ, ਆਪਾਂ ਸਗੋਂ ਉਹਨੂੰ ਟਾਲਣ ਦੀ ਕੋਸ਼ਿਸ਼ ਕਰੀਏ, ਸਤਿਗੁਰੂ ਅੱਗੇ ਅਰਦਾਸ ਕਰੀਏ। ਉਹਨਾਂ ਘਰਾਂ ਦੇ ਹਾਲਾਤ ਵੇਖੋ ਕਿੰਨਾ ਪਾਣੀ ਨਾਲ ਨੁਕਸਾਨ ਹੋਇਆ, ਜੇ ਮਹਾਂ ਪਰਲੋ ਆ ਗਈ ਤੇ ਉਹਦੇ ਵਿੱਚ ਬਚਣਾ ਕਿਸੇ ਨੇ ਨਹੀਂ, ਸਾਰਾ ਕੁਝ ਜਿਹੜਾ ਤਹਿਸ ਨਹਿਸ ਹੋ ਜਾਏਗਾ। ਸੋ ਮਹਾਂਪੁਰਖ ਕਹਿੰਦੇ ਭਾਈ ਹਲੇ ਵੀ ਵੇਲਾ ਹੈ, ਪਰਮਾਤਮਾ ਨੂੰ ਅਰਦਾਸ ਕਰੋ, ਉਹਦਾ ਨਾਮ ਲੈਣਾ ਸਟਾਰਟ ਕਰੋ, ਹੋ ਸਕਦਾ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਡੇ ਤੇ ਦਇਆ ਕਰਦੇ ਤੇ ਸਤਿਗੁਰੂ ਦਇਆਵਾਨ ਹੋ ਜਾਣ ਤੇ ਸਾਡਾ ਜਿਹੜਾ ਹੈ ਬਚਾਅ ਹੋ ਜਾਏ ਤੇ ਆਪਾਂ ਗੁਰੂ ਵਾਲੇ ਬਣੀਏ ਸਾਰੇ ਜਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।